ਅੱਜ ਅਸੀਂ ਹਲਵਾਈ ਸਟਾਈਲ ਬ੍ਰੈਡ ਪਕੌੜਾ ਬਣਾ ਕੇ ਤਿਆਰ ਕਰਾਂਗੇ ਜੀ। ਤੇ ਸਟਫਿੰਗ ਵਾਸਤੇ ਆਪਾਂ ਸਾਰਾ ਸਮਾਨ ਰੈਡੀ ਕਰਕੇ ਰੱਖਿਆ। ਇਹਦੇ ਵਾਸਤੇ ਆਪਾਂ ਵਾਈਟ ਬ੍ਰੈਡ ਦਾ ਇਸਤੇਮਾਲ ਕਰ ਰਹੇ ਹਾਂ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਆਪਾਂ ਬ੍ਰੈਡ ਪਕੌੜੇ ਵਿੱਚ ਜੀ 2 ਚਮਚ ਸਵੀਟ ਕੋਰਨ ਲਏ ਨੇ ਜੀ ਤੇ 3 ਚਮਚ ਹਰੇ ਮਟਰ ਲਏ ਨੇ, ਤੇ ਇਹਨਾਂ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਤੇਲ ਵਿੱਚ ਸੇਕ ਲਵਾਵਾਂਗੇ ਤੇ ਫਿਰ ਇਹਨੂੰ ਆਪਾਂ ਸਟਫਿੰਗ 'ਚ ਪਾਵਾਂਗੇ ਜੀ। ਤੇ ਇਸ ਨੂੰ ਆਪਾਂ 1-2 ਮਿੰਟ ਤੇਲ 'ਚ ਕਰਾਂਗੇ ਜੀ ਫਰਾਈ। ਇਹਦੇ ਲਈ ਆਪਾਂ ਲਈ ਹੈ ਜੀ ਇੱਕ ਚੁਟਕੀ ਹਿੰਗ, ਇੱਕ ਚੁਟਕੀ ਜੀਰਾ। ਬਸ ਹੁਣ ਨਾਲ ਹੀ ਸਵੀਟ ਕੋਰਨ ਤੇ ਹਰੇ ਮਟਰ ਪਾ ਦਾਂਗੇ ਜੀ। ਇਹਨਾਂ ਨੂੰ ਇਸ ਤਰ੍ਹਾਂ ਤੜਕੇ 'ਚ ਪਾਉਣ ਨਾਲ ਆਪਣੇ ਬ੍ਰੈਡ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਸਟਫਿੰਗ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਦੇ ਨਾਲ ਹੀ ਪਾਵਾਂਗੇ ਜੀ ਆਪਾਂ ਇੱਕ ਚਮਚਾ ਸੁੱਕੀ ਮੇਥੀ। ਤੁਸੀਂ ਚਾਹੋ ਤਾਂ ਇੱਥੇ ਫਰੈਸ਼ ਮੇਥੀ ਨੂੰ ਕੱਟ ਕੇ ਉਹ ਵੀ ਪਾ ਸਕਦੇ ਹੋ। ਸਿਰਫ 2-3 ਮਿੰਟ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਜੀ, ਕਿਉਂਕਿ ਆਪਣੇ ਆਲੂ ਵੀ ਠੰਡੇ ਨੇ ਤੇ ਗਾਜਰ ਆਪਾਂ ਕੱਦੂਕਸ਼ ਕੀਤੀ ਉਹ ਵੀ ਠੰਡੀ ਹੈ, ਤੇ ਉਨੀ ਦੇਰ ਇਹ ਠੰਡੇ ਹੋ ਜਾਣਗੇ, ਫਿਰ ਆਪਾਂ ਵੇਸਣ ਦਾ ਘੋਲ ਬਣਾ ਕੇ ਕਰਾਂਗੇ ਜੀ ਤਿਆਰ। 2-3 ਮਿੰਟ ਹੋ ਗਏ ਨੇ ਜੀ, ਆਪਾਂ ਇਹਨਾਂ ਨੂੰ ਕਰ ਲਿਆ ਜੀ ਫਰਾਈ, ਤੇ ਹੁਣ ਅਸੀਂ ਇਹਨਾਂ ਨੂੰ ਠੰਡਾ ਹੋਣ ਵਾਸਤੇ ਰੱਖਦੇ ਹਾਂ, ਤੇ ਉਨੀ ਦੇਰ ਆਪਾਂ ਵੇਸਣ ਦਾ ਘੋਲ ਬਣਾ ਕੇ ਕਰਾਂਗੇ ਜੀ ਤਿਆਰ। ਵੇਸਣ ਦਾ ਘੋਲ ਅਸੀਂ ਬਹੁਤ ਹੀ ਸਿੰਪਲ ਜਿਹਾ ਬਣਾਵਾਂਗੇ, ਕਿਉਂਕਿ ਅਸੀਂ ਸਟਫਿੰਗ ਵਿੱਚ ਇੱਕ ਚਟਣੀ ਬਣਾਈ ਹੈ ਬਹੁਤ ਹੀ ਕਰਾਰੀ, ਤੇ ਉਹਦੇ 'ਚ ਆਪਾਂ ਸਾਰੇ ਮਸਾਲੇ ਪਾਏ ਆ, ਤੇ ਇਸ ਕਰਕੇ ਸਿੰਪਲ ਆਪਾਂ ਇਸ ਘੋਲ ਨੂੰ ਬਣਾ ਕੇ ਕਰਾਂਗੇ ਜੀ ਤਿਆਰ। ਇੱਕ ਚਮਚਾ ਪਾ ਦਾਂਗੇ ਜੀ ਨਮਕ, ਅੱਧਾ ਚਮਚਾ ਪਾ ਦਾਂਗੇ ਜੀ ਹਲਦੀ, ਅੱਧਾ ਚਮਚਾ ਜਵੈਣ। ਬਸ ਇਹਨੂੰ ਇਸ ਤਰ੍ਹਾਂ ਹੱਥਾਂ ਨਾਲ ਰਗੜ ਕੇ ਪਾ ਦਾਂਗੇ ਜੀ। ਇਹਨੂੰ ਕਰਾਂਗੇ ਜੀ ਮਿਕਸ। ਬਸ ਇਹੀ ਚੀਜ਼ਾਂ ਪਾ ਕੇ ਅਸੀਂ ਘੋਲ ਬਣਾ ਕੇ ਕਰਾਂਗੇ ਜੀ ਤਿਆਰ। ਥੋੜਾ ਥੋੜਾ ਪਾਣੀ ਪਾ ਕੇ ਤੇ ਘੋਲ ਨੂੰ ਬਣਾ ਲਾਂਗੇ ਜੀ, ਕਿਉਂਕਿ ਇਸ ਘੋਲ ਨੂੰ ਥੋੜੀ ਜਿਹੀ ਆਪਾਂ ਰੈਸਟ ਤੇ ਰੱਖਣਾ ਹੈ, ਤੇ ਇਸ ਕਰਕੇ ਆਪਾਂ ਘੋਲ ਪਹਿਲਾਂ ਬਣਾਵਾਂਗੇ, ਫਿਰ ਬਣਾਉਂਦੇ ਹਾਂ ਜੀ ਆਪਾਂ ਇਹਦੀ ਸਟਫਿੰਗ। ਲਓ ਜੀ, ਵੇਸਣ ਦਾ ਘੋਲ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਕਿ ਆਪਾਂ ਕਿੰਨਾ ਵੇਸਣ ਲਿਆ ਸੀ। ਇਹਦੇ ਵਾਸਤੇ ਅਸੀਂ ਇੱਕ ਕੌਲੀ ਵੇਸਣ ਦਾ ਇਸਤੇਮਾਲ ਕੀਤਾ ਸੀ ਤੇ ਇੱਕ ਹੀ ਕੌਲੀ ਆਪਾਂ ਪਾਣੀ ਦੀ ਲਈ ਸੀ। ਉਹਦੇ ਵਿੱਚੋਂ ਆਪਾਂ ਥੋੜਾ ਜਿਹਾ ਪਾਣੀ ਬਚਾਇਆ ਸੀ, ਬਾਕੀ ਸਾਰਾ ਪਾਣੀ ਇਸਤੇਮਾਲ ਕਰ ਲਿਆ। ਤੇ ਘੋਲ ਦੇਖੋ ਜੀ ਆਪਣਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਮੈਂ ਤੁਹਾਨੂੰ ਦਿਖਾਉਣੀ ਆ ਜੀ। ਇਸ ਦਾ ਤੁਸੀਂ ਇੱਕ ਚਮਚ ਲੈਣਾ ਹੈ ਤੇ ਇਹਦੀ ਦੂਜੀ ਸਾਈਡ ਤੋਂ ਤੁਸੀਂ ਦੇਖਣਾ ਹੈ। ਆਹ ਦੇਖੋ ਜੀ, ਜਿਵੇਂ ਇਹਦੇ ਉੱਪਰ ਕੋਟਿੰਗ ਹੋ ਰਹੀ ਹੈ ਜੀ ਵੇਸਣ ਦੀ, ਤੇ ਘੋਲ ਆਪਣਾ ਬਿਲਕੁਲ ਸਹੀ ਹੈ ਜੀ। ਤੇ ਜੇਕਰ ਘੋਲ ਬਹੁਤ ਹੀ ਜ਼ਿਆਦਾ ਪਤਲਾ ਹੋਏਗਾ ਤਾਂ ਆਪਣੇ ਪਕੌੜੇ ਸਹੀ ਬਣ ਕੇ ਨਹੀਂ ਤਿਆਰ ਹੋਣਗੇ ਜੀ।
ਹੁਣ ਇਹਨੂੰ ਅਸੀਂ 10 ਮਿੰਟ ਦੀ ਛੱਡਦੇ ਹਾਂ ਜੀ ਰੈਸਟ ਵਾਸਤੇ, ਤੇ ਉਨੀ ਦੇਰ ਆਪਾਂ ਕਰਦੇ ਹਾਂ ਜੀ ਸਟਫਿੰਗ ਦੀ ਤਿਆਰੀ। ਸਟਫਿੰਗ ਵਾਸਤੇ ਆਪਾਂ 4 ਉਬਲੇ ਹੋਏ ਆਲੂ ਲਏ ਨੇ ਜੀ, ਇੱਕ ਗਾਜਰ ਉਹਨੂੰ ਕੱਦੂਕਸ਼ ਕੀਤਾ ਹੈ, ਇੱਕ ਪਿਆਜ਼, ਇਹਨੂੰ ਆਪਾਂ ਬਰੀਕ ਕੱਟਿਆ ਹੈ। ਇਹਦੇ ਵਾਸਤੇ ਆਪਾਂ ਲਿਆ ਜੀ ਪਨੀਰ। ਪਨੀਰ ਨੂੰ ਇਸ ਤਰ੍ਹਾਂ ਆਪਾਂ ਵੱਡੇ ਵੱਡੇ ਪੀਸਾਂ ਵਿੱਚ ਕੱਟ ਲਿਆ ਜੀ, ਤੇ ਨਾਲ ਆਪਾਂ ਸਵੀਟ ਕੋਰਨ ਤੇ ਹਰੇ ਮਟਰ, ਇਹਨਾਂ ਨੂੰ ਆਪਾਂ ਹਲਕਾ ਜਿਹਾ ਕੀਤਾ ਜੀ ਫਰਾਈ। ਹੁਣ ਬਣਾਉਂਦੇ ਆ ਜੀ ਆਪਾਂ ਇਹਦੀ ਬਹੁਤ ਹੀ ਟੇਸਟੀ ਸਟਫਿੰਗ। ਅਸੀਂ ਸਟਫਿੰਗ ਇਹਦੀ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰਾਂਗੇ ਜੀ। ਸਾਰੇ ਸਮਾਨ ਨੂੰ ਅਸੀਂ ਪਾ ਦਾਂਗੇ ਜੀ ਇੱਕ ਡੋਂਗੇ 'ਚ। ਬ੍ਰੈਡ ਪਕੌੜੇ ਵਾਸਤੇ ਸਪੈਸ਼ਲ ਆਪਾਂ ਚਟਨੀ ਬਣਾ ਕੇ ਤਿਆਰ ਕੀਤੀ ਹੈ ਜੀ, ਤੇ ਉਹਦੇ ਨਾਲ ਆਪਾਂ ਬਣਾਵਾਂਗੇ ਜੀ ਬਹੁਤ ਹੀ ਵਧੀਆ ਬ੍ਰੈਡ ਪਕੌੜੇ, ਬਹੁਤ ਹੀ ਸਵਾਦ ਬਣਨਗੇ ਬ੍ਰੈਡ ਪਕੌੜੇ। ਹੁਣ ਪਾਉਣੇ ਆ ਜੀ ਆਪਾਂ ਇਹਦੇ ਵਿੱਚ ਮਸਾਲੇ। ਅੱਧਾ ਚਮਚਾ ਲਿਆ ਜੀ ਸਾਬਤ ਧਨੀਆ ਤੇ 10 ਕੁ ਲਈਆਂ ਜੀ ਕਾਲੀਆਂ ਮਿਰਚਾਂ, ਇਹਨਾਂ ਨੂੰ ਕੀਤਾ ਜੀ ਦਰੜ ਫਰੜ, ਇਹ ਪਾ ਦਾਂਗੇ ਜੀ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਹੀ ਚਮਚਾ ਪਾਵਾਂਗੇ ਜੀ ਨਮਕ ਦਾ, ਕਿਉਂਕਿ ਆਪਾਂ ਚਟਨੀ 'ਚ ਵੀ ਨਮਕ ਪਾਇਆ ਤੇ ਵੇਸਣ ਦੇ ਘੋਲ 'ਚ ਵੀ ਨਮਕ ਪਾਇਆ, ਤੇ ਨਮਕ ਪਾਉਂਦਿਆਂ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ। ਅੱਧਾ ਚਮਚਾ ਗਰਮ ਮਸਾਲਾ। ਇਹਨੂੰ ਕਰਾਂਗੇ ਜੀ ਅਸੀਂ ਮਿਕਸ। ਬਸ ਲਓ ਜੀ, ਸਾਡੀ ਸਟਫਿੰਗ ਬਣ ਕੇ ਬਿਲਕੁਲ ਰੈਡੀ ਹੈ ਜੀ। ਬਹੁਤ ਹੀ ਆਸਾਨ ਨੇ ਜੀ ਇਹ ਪਕੌੜੇ ਬਣਾਉਣਾ। ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਇੱਥੇ ਤੁਸੀਂ ਆਪਣਾ ਸਟਫਿੰਗ ਵਿੱਚ ਵੀ ਨਮਕ ਮਿਰਚ ਚੈੱਕ ਕਰ ਸਕਦੇ ਹੋ ਤੇ ਵੇਸਣ ਦੇ ਘੋਲ 'ਚ ਵੀ ਚੈੱਕ ਕਰ ਸਕਦੇ ਹੋ, ਘੱਟ ਵੱਧ ਲੱਗੇ ਤੇ ਤੁਸੀਂ ਪਾ ਸਕਦੇ ਹੋ। ਬਸ ਇੰਨਾ ਕੁ ਸਮਾਨ ਪਾ ਕੇ ਆਪਾਂ ਬਣਾਈ ਹੈ ਜੀ ਇਹਦੀ ਬਹੁਤ ਹੀ ਵਧੀਆ ਸਟਫਿੰਗ। ਤੇ ਹੁਣ ਆਪਾਂ ਇਹ ਵਾਲੀ ਚਟਨੀ, ਇਹਦੇ ਵਿੱਚ ਹੀ ਆਪਾਂ ਸਾਰਾ ਸਮਾਨ ਪਾ ਲਿਆ ਸੀ। ਇਹਦੇ ਵਿੱਚ ਲਸਣ, ਅਦਰਕ, ਹਰਾ ਲਸਣ, ਧਨੀਆ, ਅਮਚੂਰ, ਹਰੀ ਮਿਰਚ ਪਾ ਕੇ ਆਪਾਂ ਇਹ ਚਟਨੀ ਤਿਆਰ ਕੀਤੀ ਹੈ। ਬ੍ਰੈਡ ਪਕੌੜਿਆਂ ਵਾਸਤੇ ਸਪੈਸ਼ਲ ਚਟਨੀ ਬਣਾਈ ਹੈ ਜੀ, ਜਿਹਦੇ ਨਾਲ ਇਹਦਾ ਟੇਸਟ ਹੋਰ ਵੀ ਦੁੱਗਣਾ ਹੋਏਗਾ ਜੀ। ਤੇ 100 ਗ੍ਰਾਮ ਆਪਾਂ ਲਿਆ ਜੀ ਪਨੀਰ, ਇਹਨੂੰ ਇਸ ਤਰ੍ਹਾਂ ਆਪਾਂ ਚੌਰਸ ਪੀਸਾਂ ਵਿੱਚ ਕੱਟ ਲਿਆ ਜੀ। ਹੁਣ ਕਰਦੇ ਹਾਂ ਜੀ ਆਪਾਂ ਤਿਆਰੀ ਬ੍ਰੈਡ ਪਕੌੜਿਆਂ ਦੀ। ਪਕੌੜਿਆਂ ਵਾਸਤੇ ਜੀ ਆਪਾਂ ਵਾਈਟ ਬ੍ਰੈਡ ਦਾ ਇਸਤੇਮਾਲ ਕਰ ਰਹੇ ਹਾਂ ਜੀ, ਤੁਸੀਂ ਬਰਾਊਨ ਬ੍ਰੈਡ ਦਾ ਵੀ ਇਸਤੇਮਾਲ ਕਰ ਸਕਦੇ ਹੋ। ਹੁਣ ਅਸੀਂ ਸਭ ਤੋਂ ਪਹਿਲਾਂ ਇਹ ਵਾਲੀ ਸਟਫਿੰਗ ਇਸ ਤਰ੍ਹਾਂ ਇਹਨੂੰ ਇੱਕ ਬ੍ਰੈਡ ਪੀਸ ਤੇ ਆਪਾਂ ਲਗਾ ਲਾਂਗੇ ਜੀ।
ਇਸ ਤਰ੍ਹਾਂ ਤੁਸੀਂ ਹੱਥ ਨਾਲ ਦਬਾ ਦੇਣੀ ਹੈ ਜੀ। ਜਿੰਨੇ ਤੁਸੀਂ ਬ੍ਰੈਡ ਪੀਸ ਬਣਾਉਣੇ ਨੇ, ਓਨੇ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਅਸੀਂ ਇਸ ਤਰ੍ਹਾਂ ਤਿੰਨ ਬ੍ਰੈਡਾਂ ਦੇ ਉੱਪਰ ਆਲੂ ਦੀ ਸਟਫਿੰਗ ਲਗਾਤੀ ਹੈ ਜੀ। ਹੁਣ ਅਸੀਂ ਇਹ ਵਾਲੇ ਤਿੰਨਾਂ ਬ੍ਰੈਡਾਂ ਤੇ ਇਹ ਵਾਲੀ ਹਰੀ ਚਟਨੀ ਲਾਵਾਂਗੇ, ਜਿਹੜੀ ਕਿ ਆਪਾਂ ਬਣਾ ਕੇ ਤਿਆਰ ਕੀਤੀ ਹੈ ਜੀ। ਇਹ ਬਹੁਤ ਹੀ ਵਧੀਆ ਚਟਨੀ ਹੈ। ਤੁਸੀਂ ਇਹਨੂੰ ਰੋਟੀ ਨਾਲ ਵੀ ਖਾਓ ਤੇ ਬਹੁਤ ਹੀ ਜ਼ਿਆਦਾ ਰੋਟੀ ਦਾ ਟੇਸਟ ਆਉਂਦਾ ਹੈ ਜੀ। ਲਓ ਜੀ, ਇਹਨਾਂ ਤਿੰਨਾਂ ਬ੍ਰੈਡਾਂ ਤੇ ਆਪਾਂ ਲਾਤੀ ਹੈ ਜੀ ਬ੍ਰੈਡ ਪਕੌੜਿਆਂ ਦੀ ਸਪੈਸ਼ਲ ਚਟਨੀ। ਤੇ ਹੁਣ ਅਸੀਂ ਇੱਥੇ ਰੱਖਾਂਗੇ ਜੀ ਇੱਕ ਇੱਕ ਟੁਕੜਾ ਇਸ ਤਰ੍ਹਾਂ ਪਨੀਰ ਦਾ, ਜਿਹੜਾ ਕਿ ਆਪਾਂ ਕੱਟ ਕੇ ਤਿਆਰ ਕੀਤਾ ਹੈ ਜੀ। ਆਹ ਦੇਖੋ ਜੀ, ਬਸ ਹੁਣ ਅਸੀਂ ਇਹਨਾਂ ਨੂੰ ਇਹਨਾਂ ਬ੍ਰੈਡ ਪੀਸਾਂ ਦੇ ਉੱਪਰ ਰੱਖ ਦਾਂਗੇ, ਇਸ ਤਰ੍ਹਾਂ ਹੱਥ ਦੇ ਨਾਲ ਦਬਾ ਦਾਂਗੇ। ਤੁਸੀਂ ਚਾਹੋ ਤਾਂ ਇਹਨਾਂ ਦੀਆਂ ਵਾਲੀਆਂ ਸਾਈਡਾਂ ਕੱਟ ਸਕਦੇ ਹੋ, ਪਰ ਮੈਂ ਨਹੀਂ ਕੱਟੀਆਂ, ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਬਣਾ ਰਹੀ ਹਾਂ ਜੀ। ਇਹ ਤੁਹਾਡੀ ਆਪਣੀ ਇੱਛਾ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਸੇ ਤਰੀਕੇ ਨਾਲ ਇਹਨਾਂ ਨੂੰ ਬਣਾ ਸਕਦੇ ਹੋ ਜੀ। ਤੇ ਹੁਣ ਚੈੱਕ ਕਰਦੇ ਹਾਂ ਜੀ ਆਪਾਂ ਆਪਣੇ ਵੇਸਣ ਦੇ ਘੋਲ ਨੂੰ। ਬ੍ਰੈਡ ਆਪਣੇ ਬਣ ਕੇ ਬਿਲਕੁਲ ਰੈਡੀ ਹੈ। ਇਹਨੂੰ ਕਰਦੇ ਹਾਂ ਜੀ ਸਾਈਡ ਤੇ। ਹੁਣ ਕਰਦੇ ਹਾਂ ਜੀ ਆਪਾਂ ਘੋਲ ਨੂੰ ਚੈੱਕ। ਆਹ ਦੇਖੋ ਜੀ, ਘੋਲ ਆਪਣਾ ਬਿਲਕੁਲ ਸਹੀ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਗਰਮ ਤੇਲ ਦੇ 2-3 ਚਮਚੇ, ਜਿਹਦੇ ਨਾਲ ਕਿ ਪਕੌੜੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੇ ਨੇ। ਹੁਣ ਅਸੀਂ ਘੋਲ ਵਿੱਚ 3 ਚਮਚੇ ਗਰਮ ਗਰਮ ਸਰੋਂ ਦਾ ਤੇਲ ਪਾਵਾਂਗੇ ਜੀ। ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਕੌੜੇ ਬਣਾਉਣੇ ਆ, ਇਸ ਤਰ੍ਹਾਂ ਤੇਲ ਜ਼ਰੂਰ ਪਾਇਆ ਕਰੋ ਤਾਂ ਕਿ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਹਨੂੰ ਲਵਾਂਗੇ ਜੀ ਆਪਾਂ ਮਿਲਾ। ਇੱਧਰ ਆਪਾਂ ਸਰੋਂ ਦਾ ਤੇਲ ਰੱਖਿਆ ਜੀ ਗਰਮ, ਕਿਉਂਕਿ ਪਕੌੜੇ ਹਮੇਸ਼ਾ ਹੀ ਸਰੋਂ ਦੇ ਤੇਲ 'ਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਜੀ ਗਰਮਾ ਗਰਮ ਬ੍ਰੈਡ ਪੀਸ। ਹੁਣ ਅਸੀਂ ਇਸ ਤਰ੍ਹਾਂ ਇਹ ਵਾਲਾ ਬ੍ਰੈਡ ਪੀਸ ਜਿਹੜਾ ਕਿ ਆਪਾਂ ਤਿਆਰ ਕੀਤਾ ਹੈ, ਉਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵੇਸਣ ਦੇ ਘੋਲ ਵਿੱਚ ਆਪਾਂ ਡਿਪ ਕਰ ਲਾਂਗੇ ਜੀ। ਬਸ ਐਕਸਟਰਾ ਵੇਸਣ ਨੂੰ ਕਰਾਂਗੇ ਜੀ ਸਾਫ਼ ਤੇ ਹੁਣ ਅਸੀਂ ਇਹਨੂੰ ਪਾ ਦਾਂਗੇ ਜੀ ਗਰਮ ਗਰਮ ਤੇਲ ਦੇ ਵਿੱਚ। ਇੱਕ ਸਾਈਡ ਤੋਂ ਜਰਾ ਕੁ ਫਰਾਈ ਹੁੰਦਾ ਹੈ ਜੀ, ਫਿਰ ਆਪਾਂ ਇਹਨੂੰ ਦੂਜੀ ਸਾਈਡ ਪਲਟ ਕੇ ਕਰਾਂਗੇ ਜੀ ਤਿਆਰ। ਹੁਣ ਅਸੀਂ ਇਹਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਕਰਾਂਗੇ ਜੀ ਫਰਾਈ ਤੇ ਫਿਰ ਅਸੀਂ ਇਹਨੂੰ ਕੱਢਾਂਗੇ ਜੀ ਬਾਹਰ। ਲਓ ਜੀ, ਆਪਣਾ ਬ੍ਰੈਡ ਪੀਸ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਬਾਹਰ ਕੱਢਦੇ ਹਾਂ ਜੀ। ਇਹਨੂੰ 5 ਮਿੰਟ ਲੱਗੇ ਨੇ ਆਪਾਂ ਨੂੰ ਬਣਾਉਂਦੇ। ਆਪਾਂ ਇਹਨੂੰ ਇੱਕ ਟਿਸ਼ੂ ਪੇਪਰ ਤੇ ਕੱਢਿਆ ਹੈ। ਇਸੇ ਤਰ੍ਹਾਂ ਅਸੀਂ ਬਾਕੀ ਦੇ ਬ੍ਰੈਡ ਵੀ ਬਣਾ ਕੇ ਕਰਦੇ ਹਾਂ ਜੀ ਤਿਆਰ।
ਆਪਾਂ ਦੂਸਰਾ ਵੀ ਬ੍ਰੈਡ ਪੀਸ ਪਾਤਾ ਜੀ, ਇਹਨੂੰ ਵੀ ਉਲਟਾ ਪਲਟਾ ਕੇ ਕਰਦੇ ਹਾਂ ਜੀ ਆਪਾਂ ਫਰਾਈ। ਬਸ ਉਲਟਾ ਪਲਟਾ ਕੇ ਇਹਦੀਆਂ ਦੋਨੋਂ ਸਾਈਡਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਈਏ ਜੀ ਤੇ ਫੇਰ ਕਰਦੇ ਹਾਂ ਜੀ ਗਰਮਾ ਗਰਮ ਇਹਨਾਂ ਨੂੰ ਆਪਾਂ ਸਰਵ। ਦੂਜਾ ਵੀ ਬ੍ਰੈਡ ਪੀਸ ਆਪਣਾ ਤਿਆਰ ਹੋ ਗਿਆ ਜੀ। ਸਾਰੇ ਬ੍ਰੈਡ ਪੀਸ ਆਪਾਂ ਕਰ ਲਏ ਜੀ ਤਿਆਰ ਤੇ ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਸਰਵ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਵਿੱਚੋਂ ਕੱਟ ਕੇ ਟ੍ਰਾਇੰਗਲ ਸ਼ੇਪ ਵਿੱਚ ਅਸੀਂ ਕੱਟ ਕੇ ਕਰਾਂਗੇ ਜੀ ਸਰਵ। ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ। ਸਟਫਿੰਗ ਦੇਖੋ ਤੁਸੀਂ ਇਹਦੀ ਕਿੰਨੀ ਸੋਹਣੀ ਨਜ਼ਰ ਆ ਰਹੀ ਹੈ ਜੀ। ਹੁਣ ਇਹਨਾਂ ਦੀ ਗਰਮ ਗਰਮ ਕਰਦੇ ਹਾਂ ਜੀ ਆਪਾਂ ਪਲੇਟਿੰਗ। ਲਓ ਜੀ, ਆਪਣੇ ਗਰਮਾ ਗਰਮ ਸਟਫਿੰਗ ਵਾਲੇ ਬ੍ਰੈਡ ਪੀਸ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਬਣੇ ਨੇ ਤੇ ਬਹੁਤ ਹੀ ਟੇਸਟੀ ਨੇ ਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦੇ ਨੇ। ਇਹਨੂੰ ਆਪਾਂ ਕੀਤਾ ਜੀ ਦਹੀਂ ਤੇ ਧਨੀਏ ਦੀ ਚਟਨੀ ਨਾਲ ਸਰਵ, ਨਾਲ ਬਣਾਈ ਹੈ ਜੀ ਇਮਲੀ ਦੀ ਆਪਾਂ ਖੱਟੀ ਮਿੱਠੀ ਚਟਨੀ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਜਦੋਂ ਵੀ ਕਿਸੇ ਨੇ ਘਰ ਆਉਣਾ ਹੋਵੇ, ਤੁਸੀਂ ਇਹਨੂੰ ਗਰਮਾ ਗਰਮ ਬਣਾ ਕੇ ਕਰ ਸਕਦੇ ਹੋ ਜੀ ਸਰਵ। ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਜੀ। ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।